ਹਾਂਜੀ, ਜੇ ਤੁਸੀਂ ਦੇਸੀ ਮੁਰਗੀਆਂ ਤੋਂ ਵੱਧ ਤੋਂ ਵੱਧ ਆਂਡੇ ਲੈਣਾ ਚਾਹੁੰਦੇ ਹੋ, ਜ਼ਿਆਦਾ ਆਂਡੇ ਲੈਣਾ ਚਾਹੁੰਦੇ ਹੋ, ਤਾਂ ਇਹਨਾਂ ਨੂੰ ਤੁਸੀਂ ਇੱਕ ਤਾਂ ਖੁਰਾਕ ਵਧੀਆ ਢੰਗ ਨਾਲ ਪਾਓ ਜੀ। ਖੁਰਾਕ ਹੈ ਜਿਹੜੀ ਉਹ ਤੁਸੀਂ ਪਾਓ, RIR breed ਹੈ ਜਿਹੜੀ, ਉਹਨੂੰ ਪਾਓ ਤੁਸੀਂ 125 ਗ੍ਰਾਮ ਖੁਰਾਕ ਪਾਓ, 5 ਗ੍ਰਾਮ ਵੱਧ ਹੀ ਪਾਓ, 125 ਗ੍ਰਾਮ ਖੁਰਾਕ ਪਾਓ। ਉਸ ਤੋਂ ਬਾਅਦ ਇਹਨਾਂ ਨੂੰ ਇੱਕ ਟਾਈਮ ਹੀ ਖੁਰਾਕ ਪਾਈਏ ਆਪਾਂ। ਜਦੋਂ ਆਪਾਂ ਵਾਰ-ਵਾਰ ਖੁਰਾਕ ਪਾਉਣੇ ਆ ਨਾ, ਉਦੋਂ ਕੀ ਹੁੰਦਾ ਹੈ, ਇਹ ਭੁੱਖੇ ਰਹਿ ਜਾਂਦੇ ਨੇ, ਅਸਲ ਕਾਰਨ ਇਹ ਹੈ। ਜਾਂ ਆਪਾਂ ਇੱਕ ਕੰਮ ਹੋਰ ਕਰ ਲਈਏ, ਉਹ ਸਭ ਤੋਂ ਸੋਨੇ 'ਤੇ ਸੁਹਾਗਾ ਹੋ ਜਾਣਾ। ਆਪਾਂ ਕੀ ਕਰੀਏ ਬਾਈ ਜੀ, 80 ਗ੍ਰਾਮ ਖੁਰਾਕ ਤਾਂ ਆਪਾਂ ਪਾ ਦਈਏ ਪਹਿਲਾਂ ਇੱਕ ਵਾਰ ਦਿਨ 'ਚ, ਕਦੋਂ ਵੀ 24 ਘੰਟੇ 'ਚ ਪਾਉਣੀ ਹੈ 125 ਗ੍ਰਾਮ ਖੁਰਾਕ ਇਹਨਾਂ ਨੂੰ। ਬਲੈਕ ਐਸਟਰੋਲੋਬ ਨੂੰ 135 ਗ੍ਰਾਮ ਪਾਉਣੀ ਹੈ, ਉਹ ਜ਼ਿਆਦਾ ਖਾਊ। ਡਬਲ FG ਦਾ ਤਾਂ ਕੋਈ ਟਿਕਾਣਾ ਹੀ ਨਹੀਂ, ਅਣਗਿਣਤੀ ਪਾਊ। ਠੀਕ ਹੈ, ਆਂਡੇ ਘੱਟ ਦੇਊ ਡਬਲ FG, ਪਰ ਮੀਟ ਲਈ ਠੀਕ ਹੈ। ਹੁਣ ਸੁਣਿਓ ਮੇਰੀ ਗੱਲ ਮੇਰੇ ਵੀਰ ਧਿਆਨ ਨਾਲ, ਜਿਨ੍ਹਾਂ ਨੇ ਜ਼ਿਆਦਾ ਆਂਡੇ ਕਿ ਚਾਹੁੰਦੇ ਹੋ ਵੀ ਮੁਰਗੀਆਂ ਜ਼ਿਆਦਾ ਆਂਡੇ ਦੇਣ, ਠੀਕ ਹੈ ਨਾ। ਹੁਣ ਤੁਹਾਨੂੰ ਮੈਂ ਇਹਦੇ ਬਾਰੇ ਜਾਣਕਾਰੀ ਦੇ ਦਿੰਦਾ। ਤੁਸੀਂ ਕਰਨਾ ਕੀ ਹੈ, ਤੁਸੀਂ ਜਿਹੜੀ ਖੁਰਾਕ ਹੈ 24 ਘੰਟੇ ਦੇ ਵਿੱਚ 125 ਗ੍ਰਾਮ ਤੇ 135 ਗ੍ਰਾਮ ਪਾਉਣੀ ਹੈ। ਬਲੈਕ ਨੂੰ 135, RIR ਜਾਂ ਹੋਰ ਨਸਲਾਂ ਨੇ ਜਿਵੇਂ ਸੋਨਾਲੀ, DP cross ਵਗੈਰਾ ਵਗੈਰਾ, ਉਹਨਾਂ ਨੂੰ 125 ਗ੍ਰਾਮ ਪਾਉਣੀ ਹੈ। ਉਹ ਪਾਇਓ ਤੁਸੀਂ 80 ਗ੍ਰਾਮ, 90, 30, ਹਾਂ 90 ਗ੍ਰਾਮ ਉਹ ਪਾ ਦਿਓ ਜੀ। 80 ਗ੍ਰਾਮ ਤਾਂ ਪਹਿਲਾਂ ਪਾ ਦਿਓ ਇੱਕ ਵਾਰ ਦਿਨ 'ਚ, ਮੰਨ ਲਓ ਸਵੇਰੇ ਪਾਤੀ ਤੁਸੀਂ। ਉਸ ਤੋਂ ਬਾਅਦ ਜਿਹੜੀ ਬਾਕੀ ਬਚ ਗਈ 90 ਤੋਂ ਬਾਅਦ 30 ਕੁ ਗ੍ਰਾਮ ਜਾਂ 40 ਗ੍ਰਾਮ, ਉਹ ਪਾਓ ਤੁਸੀਂ ਸ਼ਾਮ ਨੂੰ, ਠੀਕ ਹੈ ਜੀ। ਇਸ ਤਰ੍ਹਾਂ ਸ਼ਡਿਊਲ ਬਣਾ ਲਓ ਇਹਦਾ, ਇਹ ਦੇਖਿਓ ਆਂਡਿਆਂ ਦੇ ਢੇਰ ਲਾਉਣਗੀਆਂ ਮੁਰਗੀਆਂ। ਬਾਕੀ ਲੀਵਰ ਟੌਨਿਕ ਜ਼ਰੂਰ ਦਿਓ, ਮਲਟੀ ਵਿਟਾਮਿਨ ਜ਼ਰੂਰ ਦਿਓ ਅਤੇ ਕੈਲਸ਼ੀਅਮ ਜ਼ਰੂਰ ਪਾਓ। ਇਹ ਥੰਮ ਨੇ ਪੋਲਟਰੀ ਦਾ, ਕੈਲਸ਼ੀਅਮ, ਮਲਟੀ ਵਿਟਾਮਿਨ ਅਤੇ ਲੀਵਰ ਟੌਨਿਕ। ਪਾਉਣੇ ਕਿਵੇਂ ਨੇ ਉਹ ਵੀ ਦੱਸ ਦਿੰਦਾ। ਜਦੋਂ ਜਿਹੜੀ ਮੁਰਗੀ ਆਂਡੇ ਦਿੰਦੀ ਆ ਉਹਨੂੰ 20 ml multi vitamin ਅਤੇ ਨਹੀਂ ਨਹੀਂ, ਮਲਟੀ ਵਿਟਾਮਿਨ 10 ml ਦੇਣਾ, ਲੀਵਰ ਟੌਨਿਕ 20 ml ਦੇਣਾ। ਸੌਰੀ, ਦੁਬਾਰਾ ਦੱਸ ਦਿੰਦਾ, ਲੀਵਰ ਟੌਨਿਕ 20 ml ਆਂਡੇ ਦੇਣ ਵਾਲੀ ਮੁਰਗੀ ਨੂੰ ਦੇਣਾ, 2 ਮਹੀਨੇ ਤੋਂ ਬਾਅਦ ਵਾਲੇ ਚੂਚੇ ਨੂੰ ਵੀ ਇਹੀ ਦੇਣਾ। ਅਤੇ 20 ml liver tonic, 10 ml multi vitamin ਤੇ ਬਾਕੀ ਕੈਲਸ਼ੀਅਮ ਪਾਉਣੀ ਹੈ ਤੁਸੀਂ ਆਂਡੇ ਦੇਣ ਵੇਲੇ ਇਹਨਾਂ ਨੂੰ ਘੱਟੋ ਘੱਟ 60-70 ml calcium, ਦੇਖਿਓ ਰਿਜ਼ਲਟ ਮਿਲਦਾ ਤੁਹਾਨੂੰ, ਵਧੀਆ ਆਂਡੇ ਦੇਣਗੀਆਂ ਜੀ। ਠੀਕ ਹੈ, ਤੇ ਜੀ ਆਇਆਂ ਨੂੰ ਕਹਿੰਦੇ ਤੁਹਾਨੂੰ। ਮੇਰਾ 98145 86919 ਫੋਨ ਨੰਬਰ ਹੈ। ਇਹ ਸਾਰਾ ਚੂਚਾ ਆਪਾਂ ਸੇਲ ਕਰਨਾ ਹੈ। ਵੱਡਾ ਚੂਚਾ ਹੈ, ਜਲਦੀ ਆਂਡੇ ਤੇ ਆ ਜਾਣਾ ਇਹਨੇ। 90 ਤੋਂ 100 ਦਿਨ ਚ ਆਂਡੇ ਤੇ ਆਉਣ ਵਾਲੀ ਬਰੀਡ ਹੈ। 1 ਮਹੀਨੇ ਤੋਂ ਇਹ ਉੱਪਰ ਚਲਿਆ ਗਿਆ ਜੀ। ਵਧੀਆ ਖੁਰਾਕ ਨਾਲ ਪਾਲਿਆ ਹੋਇਆ, ਸਾਰੀ ਵੈਕਸੀਨ ਕੀਤੀ ਹੋਈ ਹੈ, ਵੈਕਸੀਨ ਵੀ ਕੀਤੀ ਹੈ। ਟ੍ਰੇਨਿੰਗ ਆਪਣੇ ਵੱਲੋਂ ਫ੍ਰੀ ਹੈ ਜੀ, ਟ੍ਰੇਨਿੰਗ ਫ੍ਰੀ ਦਿੰਦੇ ਆ। ਜਿੰਨੀ ਲੋੜ ਆ ਦੇਸੀ ਚੂਚਾ ਤੁਹਾਨੂੰ ਮਿਲਦਾ ਰਹੂਗਾ। ਵੱਡੀ ਮੁਰਗੀ ਆਪਾਂ ਸੇਲ ਕਰਦੇ ਆ, ਉਹ ਤੁਹਾਨੂੰ ਮਿਲੂਗੀ ਘੱਟੋ ਘੱਟ 20-25 ਦਿਨਾਂ ਤੱਕ। ਠੀਕ ਹੈ ਜੀ। ਫਾਲਤੂ ਮੇਰੇ ਭੈਣ ਭਰਾ ਫੋਨ ਨਾ ਕਰਿਓ, ਕਿਉਂਕਿ ਤੁਸੀਂ ਮੈਂ ਗੱਲਾਂ ਦੇ ਵਿੱਚ ਉਲਝ ਜਾਂਦੇ ਹੋ, ਲੈਣਾ ਤੁਸੀਂ ਨਹੀਂ ਹੁੰਦਾ। ਚਲੋ ਇਹ ਨਹੀਂ ਮੈਂ ਕਹਿੰਦਾ, ਪਰ ਟਾਈਮ ਖਰਾਬ ਨਾ ਕਰੋ, ਕਿਉਂਕਿ ਲੋੜਵੰਦਾਂ ਦੇ ਫੋਨ ਰਹਿ ਜਾਂਦੇ ਨੇ। ਜਾਂ ਵੀ ਤੁਸੀਂ ਮੈਸੇਜ ਕਰਿਆ ਕਰੋ ਪਹਿਲੀ ਗੱਲ ਤਾਂ ਵੀਰੇ, ਜਿਨ੍ਹਾਂ ਨੇ ਟਾਈਮ ਪਾਸ ਕਰਨਾ। ਫੋਨ ਉਹੀ ਬੰਦਾ ਕਰੇ ਜਿਹਨੇ ਦੇਸੀ ਚੂਚਾ ਲੈਣਾ। ਪਰ ਮੈਂ ਨਾਲ ਇਹ ਵੀ ਦੱਸ ਦਿਆਂ ਵੀ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰ-ਵਾਰ। ਠੀਕ ਹੈ, ਤੇ ਆਪਾਂ ਵਾਰ-ਵਾਰ ਨਹੀਂ ਰਵਾਉਣਾ। ਜੀ ਆਇਆਂ ਨੂੰ, ਜਿੰਨਾ ਵੀ ਚੂਚਾ ਚਾਹੀਦਾ ਉਹ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ, ਜੀ ਆਇਆਂ ਨੂੰ ਤੇ ਦਿਓ ਸਾਥ। 98145 86919 ਮੇਰਾ ਫੋਨ ਨੰਬਰ ਹੈ ਜੀ।